ਹੈਲੋ, ਹਾਂਜੀ, Sat Sri akal ji. ਮੈਂ ਜਸਪ੍ਰੀਤ ਕੌਰ ਮਾਨ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਹੈ ਜੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਲੱਗੇ ਹਾਂ ਜੀ ਅੱਜ ਦੀ ਆਪਣੀ ਵੀਡੀਓ ਸ਼ੁਰੂ ਕਰਨ। ਦਿਨ ਹੈਗਾ ਜੀ ਮੰਗਲਵਾਰ ਦਾ ਤੇ ਟਾਈਮ ਜਿਹੜਾ ਸਵੇਰ ਦਾ ਮਾਰਨਿੰਗ ਦਾ ਟਾਈਮ ਹੈ ਤੇ ਆਪਾਂ ਲੱਗੇ ਹਾਂ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਤੇ ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ ਮੇਰੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਬਾਕੀ ਵੀਡੀਓ ਨੂੰ ਪਲੀਜ਼ ਸਕਿਪ ਨਾ ਕਰਿਆ ਕਰੋ ਜੀ, ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ, ਰਿਕੁਐਸਟ ਆ ਜੀ ਤੁਹਾਨੂੰ। ਤੇ ਬਾਕੀ ਜਿਹੜੇ ਵੀ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਨੇ ਵੀਡੀਓ ਤੇ, ਤੇ ਮੇਰੇ ਵਲੌਗ ਦੀ ਹਮੇਸ਼ਾ ਉਡੀਕ ਦੇ ਵਿੱਚ ਰਹਿੰਦੇ ਨੇ, ਉਹਨਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਹੀ ਆਪਣੀ ਜਿਹੜੀ ਸਪੋਰਟ ਆ ਬਣਾ ਕੇ ਰੱਖਿਓ। ਤੇ ਲਓ ਜੀ, ਆਪਾਂ ਲੱਗੇ ਸੀਗੇ ਮੱਖਣੀ ਬਣਾਉਣ। ਇੱਥੇ ਮੈਂ ਜਾਣੀ ਕਿ ਜਿਹੜੀ ਮੱਖਣੀ ਹੁੰਦੀ ਆ, ਮੈਂ ਮਲਾਈ ਨੂੰ ਹੱਥ ਦੇ ਨਾਲ ਰਿੜਕ ਕੇ ਹੀ ਮੱਖਣੀ ਬਣਾ ਲੈਂਦੀ ਹੁੰਦੀ ਆ। ਤੇ ਆਪਾਂ ਹੁਣ ਜਿਹੜੀ ਮਲਾਈ ਸੀਗੀ ਉਹਨੂੰ ਮੈਂ ਚੰਗੀ ਤਰ੍ਹਾਂ ਹੱਥ ਦੇ ਨਾਲ ਮੈਸ਼ ਕਰਕੇ ਤੇ ਉਹਦੇ ਵਿੱਚੋਂ ਨਾ ਜਿਹੜੀ ਮੱਖਣੀ ਸੀਗੀ ਉਹ ਕੱਢ ਲਈ, ਜਾਣੀ ਕਿ ਮੱਖਣੀ ਆ ਗਈ ਆ ਦੇਖੋ। ਤੇ ਹੁਣ ਆਪਾਂ ਥੋੜ੍ਹਾ ਜਿਹਾ ਵਿੱਚ ਪਾਣੀ ਹੋਰ ਪਾ ਲੈਂਦੇ ਹਾਂ। ਥੋੜ੍ਹਾ ਜਿਹਾ ਪਾਣੀ ਪਾਇਆ ਸੀਗਾ, ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਆਪਾਂ ਹੁਣ ਮੱਖਣੀ ਅਲੱਗ ਕੱਢ ਲੈਂਦੇ ਹਾਂ। ਤੇ ਬਾਕੀ ਜਿਹੜਾ ਨੀਚੇ ਜਿਵੇਂ ਜਿਹੜੀ ਲੱਸੀ ਰਹਿ ਗਈ ਤਾਂ ਫਿਰ ਆਪਾਂ ਉਹਨੂੰ ਵਰਤੋਂ 'ਚ ਲੈਂਦੇ ਹਾਂ। ਪਹਿਲਾਂ ਮੱਖਣੀ ਕੱਢ ਲਈਏ ਜੀ ਇਹਦੇ ਵਿੱਚੋਂ ਆਪਾਂ। ਜਿਹੜੀ ਮੱਖਣੀ ਆ ਉਹ ਆਪਾਂ ਅਲੱਗ ਕੌਲੇ ਦੇ ਵਿੱਚ ਕੱਢ ਲੈਂਦੇ ਹਾਂ ਤੇ ਉਹਦੇ ਵਿੱਚੋਂ ਫਿਰ ਆਪਾਂ ਉਹਨੂੰ ਜਿਹੜੀ ਕੁਛ ਕੁ ਆਪਾਂ ਇਹਦੇ ਵਿੱਚੋਂ ਅੱਧੀ ਮੱਖਣੀ ਰੱਖ ਲਾਂਗੇ ਜੀ, ਵੈਸੇ ਇੱਦਾਂ ਸਬਜ਼ੀ ਦੇ ਵਿੱਚ ਪਾਉਣ ਵਾਸਤੇ, ਜਾਣੀ ਕਿ ਕੁਛ ਜਿਹੜੀ ਮੱਖਣੀ ਆ ਉਹਨੂੰ ਆਪਾਂ ਗਰਮ ਕਰਕੇ ਤੇ ਘਿਓ ਬਣਾ ਲਾਂਗੇ, ਪਰ ਬਾਅਦ ਵਿੱਚ ਬਣਾਉਂਗੀ ਜੀ ਘਿਓ, ਮੈਂ ਹੁਣ ਤਾਂ ਨਹੀਂ ਬਣਾਉਂਦੀ ਹੈਗੀ, ਕਿਉਂਕਿ ਹੁਣ ਮੈਂ ਅਰਸ਼ਨੂਰ ਦੇ ਸਕੂਲ ਜਾਣ ਦੀ ਤਿਆਰੀ ਕਰਨੀ ਆ, ਕਿਉਂਕਿ ਫਿਰ ਮੈਂ ਲੇਟ ਹੋ ਜਾਊਂਗੀ। ਪਹਿਲਾਂ ਮੈਂ ਜਲਦੀ ਪਹਿਲਾਂ ਉਹਨੂੰ ਤਿਆਰ ਕਰਾਂ, ਕਿਉਂਕਿ ਅੱਜ ਮੈਂ ਵੈਸੇ ਹੀ ਥੋੜ੍ਹਾ ਜਿਹਾ ਲੇਟ ਆ, ਕਿਉਂਕਿ ਅੱਜ ਸਵੇਰੇ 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 ਹੀ ਲਾਈਟ, ਜਾਣੀ ਕਿ ਰਾਤ ਦੀ ਹੀ ਲਾਈਟ ਬੰਦ ਸੀਗੀ ਜੀ, ਤੇ ਫਿਲਹਾਲ ਹਜੇ ਤੱਕ ਲਾਈਟ ਨਹੀਂ ਆਏਗੀ। ਤੇ ਹਜੇ ਤਾਂ ਸ਼ੁਕਰ ਆ ਕਿ ਮੈਂ ਉਹਦੀ ਇੱਕ ਯੂਨੀਫਾਰਮ ਨਾ ਕੱਲ੍ਹ ਪ੍ਰੈਸ ਕਰਕੇ ਰੱਖੀ ਹੋਈ ਸੀਗੀ। ਤੇ ਨਹੀਂ ਤਾਂ ਸੱਚੀਂ ਬਹੁਤ ਔਖਾ ਹੋ ਜਾਣਾ ਸੀਗਾ, ਕਿਉਂਕਿ ਮੈਂ ਹੁਣ ਜ਼ਿਆਦਾਤਰ ਸਵੇਰੇ ਹੀ ਕਰਦੀ ਸੀ, ਪਰ ਮੈਂ ਹੁਣ ਇਹ ਵੀ ਯੂਨੀਫਾਰਮ ਨਾ ਸ਼ਾਮ ਨੂੰ ਪ੍ਰੈਸ ਕਰਕੇ ਪਿਆ ਕਰੂੰਗੀ, ਕਿਉਂਕਿ ਐ ਹੁੰਦਾ ਜੀ, ਚਾਹੇ ਆਪਾਂ ਕੋਈ ਵੀ ਕੰਮ ਸ਼ਾਮ ਦੇ ਟਾਈਮ 'ਤੇ ਹੋ ਗਿਆ, ਚਾਹੇ ਰਾਤ ਨੂੰ ਵੀ, ਜਾਣੀ ਕਿ ਜਿਵੇਂ ਯੂਨੀਫਾਰਮ ਪ੍ਰੈਸ ਕਰ ਲਓ, ਚਾਹੇ ਸ਼ਾਮ ਨੂੰ ਕਰ ਲਓ, ਚਾਹੇ ਸਵੇਰੇ ਕਰ ਲਓ, ਵੀ ਕਰਨਾ ਤਾਂ ਆਪ ਹੀ ਹੁੰਦਾ ਹੈ ਨਾ ਕੰਮ। ਪਰ ਬਸ ਊਂ ਹੀ ਸ਼ਾਮ ਨੂੰ ਨਾ ਘਾਲ ਜਿਹੀ ਹੋ ਜਾਂਦੀ ਹੈ ਵੀ ਐਂ ਹੁੰਦਾ ਚੱਲ ਕੋਈ ਨਹੀਂ ਸਵੇਰੇ ਕਰ ਲਾਂਗੇ ਹੈ ਨਾ, ਪਰ ਜਦੋਂ ਲਾਈਟ ਬੰਦ ਹੋ ਜਾਂਦੀ ਫਿਰ ਉਦੋਂ ਔਖਾ ਹੋ ਜਾਂਦਾ।
ਤੇ ਹੁਣ ਮੈਂ ਜਿਹੜੀ ਇਹ ਮੱਖਣੀ ਸੀਗੀ ਤੇ ਇਹਨੂੰ ਆਪਾਂ ਬਣਾ ਲਿਆ ਤੇ ਇਹਦੇ ਤੋਂ ਆਪਾਂ ਬਣਾ ਲੈਂਦੇ ਹਾਂ ਜੀ ਪਨੀਰ। ਅਰਸ਼ਨੂਰ ਨੂੰ ਆਪਾਂ ਬਣਾ ਕੇ ਦੇਵਾਂਗੇ ਪਨੀਰ ਦੀ ਭੁਰਜੀ। ਤੇ ਮੱਖਣੀ ਆਪਾਂ ਅਲੱਗ ਰੱਖ ਕੇ ਪਹਿਲਾਂ ਇਹਨੂੰ ਗਰਮ ਕਰਕੇ ਤੇ ਇਹਨੂੰ ਆਪਾਂ ਜਿਹੜਾ ਜਾਣੀ ਕਿ ਜਿਹੜੀ ਇਹ ਲੱਸੀ ਬਚੀ ਆ ਤੇ ਇਹਨੂੰ ਪਨੀਰ ਬਣਾ ਦਿੰਦੇ ਹਾਂ, ਕਿਉਂਕਿ ਥੋੜ੍ਹੀ ਹੋਈ ਸੀਗੀ ਇਹ, ਜ਼ਿਆਦਾ ਨਹੀਂ ਸੀਗੀ ਤੇ ਅਰਸ਼ਨੂਰ ਦਾ ਜਾਣੀ ਕਿ ਸਰ ਜੂਗਾ। ਤੇ ਅੱਜ ਆਪਾਂ ਬਣਾਵਾਂਗੇ ਗਾਂ ਜਾਣੀ ਕਿ ਚਿੱਬੜਾਂ ਦੀ ਤੇ ਅਨਾਰਦਾਨੇ ਦੀ ਤੇ ਧਨੀਏ ਦੀ ਜਾਣੀ ਕਿ ਮਿਕਸ ਚਟਨੀ ਬਣਾਵਾਂਗੇ ਜੀ। ਤੇ ਨਾਲ ਆਪਾਂ ਬਣਾਵਾਂਗੇ ਬਾਜਰੇ ਦੀ ਰੋਟੀ। ਤੇ ਬਾਜਰੇ ਦੀ ਰੋਟੀ ਦੇ ਨਾਲ ਆਪਾਂ ਜਿਵੇਂ ਖੱਟੀ ਮਿੱਠੀ ਚਟਨੀ ਬਣ ਜਾਂਦੀ ਹੈ ਜੀ ਇਹ, ਕਿਉਂਕਿ ਵਿੱਚ ਜਿਹੜਾ ਅਨਾਰਦਾਨਾ ਥੋੜ੍ਹਾ ਜਿਹਾ ਉਹ ਖਟਾਸ ਦੇ ਵਿੱਚ ਹੁੰਦਾ ਹੈ ਜੀ, ਤੇ ਅਨਾਰਦਾਨੇ ਦੀ ਚਟਨੀ ਬਣਾਵਾਂਗੇ। ਤੇ ਲਓ ਜੀ, ਆਪਾਂ ਇਹਨੂੰ ਰੱਖ ਦਿੱਤਾ ਸੀਗਾ ਗੈਸ ਦੇ ਉੱਪਰ ਤੇ ਬਸ ਪਨੀਰ ਬਣ ਗਿਆ ਸੀਗਾ। ਗੈਸ ਆਪਾਂ ਕਰਤਾ ਬੰਦ ਤੇ ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ। ਤੇ ਇੱਥੇ ਕੱਪ ਸੀਗਾ ਮੇਰੇ ਕੋਲ, ਇਹ ਥੋੜ੍ਹਾ ਹੀ ਸੀਗਾ ਪਾਣੀ ਤੇ ਜਾਣੀ ਕਿ, ਤੇ ਮੈਂ ਇਹਦੇ ਵਿੱਚ ਹੀ ਛਾਣ ਦਿੰਦੀ ਹਾਂ। ਮੁੜ ਕੇ ਜਾਣੀ ਕਿ ਜਿਹੜਾ ਇਹ ਪਾਣੀ ਜਿਹਾ ਹੋਇਆ ਬਚ ਗਿਆ ਜਿਹੜਾ ਇਹ ਪਾਣੀ, ਤੇ ਵੀ ਇਹਦੇ ਵਿੱਚ ਆਪਾਂ ਕਿਹੜਾ ਕੁਛ ਕੋਈ ਵਿਨੇਗਰ ਵਗੈਰਾ ਜਾਂ ਕੁਛ ਪਾਇਆ ਹੈਗਾ, ਕਿਉਂਕਿ ਇਸ ਤਰ੍ਹਾਂ ਹੀ ਬਣ ਗਿਆ ਪਨੀਰ। ਆਪਾਂ ਇਸ ਤਰ੍ਹਾਂ ਹੀ ਗੈਸ ਦੇ ਉੱਪਰ ਜਦੋਂ ਰੱਖਿਆ ਤਾਂ ਜਿਹੜਾ ਪਨੀਰ ਸੀ ਉਹ ਅਲੱਗ ਹੋ ਗਿਆ, ਜਿਹੜਾ ਪਾਣੀ ਸੀਗਾ ਉਹ ਅਲੱਗ ਹੋ ਗਿਆ, ਹੈ ਨਾ। ਤੇ ਇਹ ਵਾਲਾ ਜਿਹੜਾ ਪਾਣੀ ਆਪਾਂ ਇਹਨੂੰ ਵੀ ਵੇਸਟ ਨਹੀਂ ਕਰਦੇ, ਇਹਨੂੰ ਦਾਣੇ ਦੇ ਵਿੱਚ ਹੀ ਪਾ ਦਿਆਂਗੇ। ਤੇ ਆਪਾਂ ਹੁਣ ਪਹਿਲਾਂ ਪਨੀਰ ਛਾਣ ਲੈਂਦੇ ਹਾਂ। ਛਾਣ ਕੇ ਤੇ ਇਹਨੂੰ ਜਾਣੀ ਕਿ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਜਾਣੀ ਕਿ ਇਹਦੇ 'ਚੋਂ ਜਿਹੜੀ ਖਟਾਸ ਆ ਉਹ ਕੱਢ ਦਾਂਗੇ। ਜਾਣੀ ਕਿ ਇਹਨੂੰ ਪਾਣੀ ਦੇ ਨਾਲ ਜਿਹੜਾ ਇਹਦੇ ਵਿੱਚ ਖੱਟੀ ਲੱਸੀ ਹੁੰਦੀ ਹੈ ਜਿਹੜੀ, ਹੈ ਨਾ, ਪਨੀਰ ਦੇ ਵਿੱਚੋਂ ਨਿਕਲ ਜੂਗੀ। ਤੇ ਜਦੋਂ ਪਾਣੀ ਹੋ ਗਿਆ ਸਾਫ਼, ਆਪਾਂ ਫਿਰ ਇਹਨੂੰ ਕੌਲੀ ਦੇ ਵਿੱਚ ਕੱਢ ਲਾਂਗੇ, ਜਾਣੀ ਕਿ ਜਿਹੜਾ ਪਨੀਰ ਆ। ਤੇ ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ 'ਚ ਪਾ ਕੇ ਤੇ ਇਹਨੂੰ ਆਪਾਂ ਕੌਲੀ ਦੇ ਵਿੱਚ ਕੱਢ ਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਨੂਰ ਵਾਸਤੇ ਬਣਾ ਦਿਆਂਗੇ ਪਨੀਰ। ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਹੁੰਦਾ ਹੱਥ ਦੇ ਨਾਲ ਹੀ ਮੈਂ ਤਾਂ ਕਰਕੇ ਬਣਾ ਲੈਂਦੀ, ਨਾਲੇ ਤਾਂ ਨਾਲ ਦੀ ਨਾਲ ਜਾਣੀ ਕਿ ਸਾਰਾ ਕੰਮ ਖਤਮ ਹੋ ਜਾਂਦਾ ਵੀ ਮਧਾਣੀ ਮੈਂ ਨਹੀਂ ਲਾਉਂਦੀ ਹੈਗੀ। ਮਧਾਣੀ ਹੁਣ ਲਾਉਣ ਲੱਗ ਜਾਂਗੇ ਬਸ ਆਪਾਂ ਜਦੋਂ ਦੁੱਧ ਹੁਣ ਕੱਢਣਾ ਰੱਖ ਦਾਂਗੇ, ਕਿਉਂਕਿ ਮੈਂ ਨਾ ਪਹਿਲਾਂ ਜਿਵੇਂ ਚੱਕਵਾਂ ਹਾਰਾ ਹੁੰਦਾ ਜਿਵੇਂ ਕਿ ਉਹ ਬਣਾਇਆ ਸੀਗਾ ਜਿਵੇਂ, ਤੇ ਹੈ ਨਾ ਉਹਨੂੰ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਰੱਖ ਲਓ, ਤੇ ਉਹ ਫਿਰ ਹੁਣ ਦੁਬਾਰਾ ਬਣਾਵਾਂਗੇ। ਉਹ ਟੁੱਟ ਗਿਆ ਸੀਗਾ ਤੇ ਹੁਣ ਆਪਾਂ ਦੁਬਾਰਾ ਬਣਾਵਾਂਗੇ। ਤੇ ਫਿਰ ਉਹਦੇ ਵਿੱਚ ਆਪਾਂ ਹਾਰੇ ਦੇ ਵਿੱਚ ਦੁੱਧ ਜਿਹੜਾ ਕੱਢਣਾ ਧਰ ਦਿਆਂਗੇ, ਕਿਉਂਕਿ ਜਿਹੜਾ ਨੀਚੇ ਪਰਲੇ ਸਾਈਡ 'ਤੇ ਬਣਿਆ ਹੋਇਆ ਉਹਦੇ ਵਿੱਚ ਤਾਂ ਫਿਰ ਮੈਂ ਪਾਣੀ ਧਰ ਦਿੰਦੀ ਹਾਂ ਤੇ ਉਹਦੇ ਵਿੱਚ ਪਾਣੀ ਪੂਣੀ ਧਰਿਆ ਜਾਂਦਾ, ਕਿਉਂਕਿ ਪਾਣੀ ਵਾਲਾ ਪਤੀਲਾ ਹੀ ਨਹੀਂ ਲੱਥਦਾ ਉਹਦੇ ਉੱਪਰੋਂ। ਨਾਲੇ ਉਹ ਥੋੜ੍ਹਾ ਜਿਹਾ ਜ਼ਿਆਦਾ ਵੱਡਾ ਬਣਿਆ ਹੋਇਆ, ਕਿਉਂਕਿ ਪਾਣੀ ਵਾਸਤੇ ਜਿਹੜਾ ਪਤੀਲਾ ਉਹ ਜ਼ਿਆਦਾ ਵੱਡਾ ਏ। ਤੇ ਫਿਰ ਤਾਂ ਕਰਕੇ ਆਪਾਂ ਹੁਣ ਜਿਹੜਾ ਦੁੱਧ ਧਰਨ ਵਾਸਤੇ ਉਹ ਦੂਸਰਾ ਹਾਰਾ ਬਣਾਵਾਂਗੇ। ਤੇ ਥੋੜ੍ਹਾ ਜਿਹਾ ਕੰਮ ਖਤਮ ਹੋ ਗਿਆ, ਫਿਰ ਬਣਾਵਾਂਗੇ ਆਪਾਂ।
ਵੀ ਕੰਮ ਕਾਰ ਜਿਹਾ ਥੋੜ੍ਹਾ ਜਿਹਾ ਜ਼ਿਆਦਾ ਵਧਿਆ ਪਿਆ, ਉਹਦੇ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਅਤੇ ਫਿਰ ਹੌਲੀ ਆਪਾਂ ਥੋੜ੍ਹੇ ਦਿਨਾਂ ਤੱਕ ਫਿਰ ਚਲੋ ਖੇਤ ਦਾ ਕੰਮ ਕਾਰ ਜਿਹਾ ਖਤਮ ਹੋ ਜਾਊਗਾ ਅਤੇ ਚਲੋ ਫਿਰ ਤਾਂ ਬਾਕੀ ਕੰਮ ਇੰਨਾ ਜ਼ਿਆਦਾ ਨਹੀਂ ਹੋਣਾਗਾ। ਅਤੇ ਫਿਰ ਆਪਾਂ ਬਣਾਵਾਂਗੇ ਜੀ ਹਾਰਾ ਅਤੇ ਉਹਦੇ ਵਿੱਚ ਆਪਾਂ ਰੱਖਿਆ ਕਰਾਂਗੇ ਦੁੱਧ ਕੱਢਣ ਵਾਸਤੇ। ਅਤੇ ਲਓ ਜੀ, ਆਪਾਂ ਹੁਣ ਇੱਥੇ ਲਾ ਲੈਂਦੇ ਹਾਂ, ਜਾਣੀ ਕਿ ਭੁਰਜੀ ਬਣਾ ਦਿੰਦੇ ਹਾਂ ਅਰਸ਼ਨੂਰ ਨੂੰ। ਪਿਆਜ਼ ਕੱਟ ਲਏ ਸੀਗੇ ਮੈਂ ਦੋ ਬਰੀਕ ਬਰੀਕ ਅਤੇ ਤੇਲ ਪਾਤਾ ਆਪਾਂ ਕੜਾਹੀ ਦੇ ਵਿੱਚ, ਤੇਲ ਹੋ ਚੁੱਕਿਆ ਗਰਮ, ਆਪਾਂ ਵਿੱਚ ਪਾਤਾ ਜੀਰਾ। ਜੀਰਾ ਪਾਉਣ ਤੋਂ ਬਾਅਦ ਪਿਆਜ਼ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਂਦੇ ਹਾਂ। ਉਸ ਤੋਂ ਬਾਅਦ ਆਪਾਂ ਪਨੀਰ ਪਾ ਕੇ ਅਤੇ ਅਰਸ਼ਨੂਰ ਵਾਸਤੇ ਆਪਾਂ ਬਣਾ ਦਿੰਦੇ ਹਾਂ ਜੀ ਪਨੀਰ ਦੀ ਭੁਰਜੀ ਅਤੇ ਆਪਾਂ ਤਾਂ ਆਪਣੇ ਵਾਸਤੇ ਚਟਨੀ ਬਣਾਵਾਂਗੇ, ਕਿਉਂਕਿ ਪਨੀਰ ਬਿਲਕੁਲ ਥੋੜ੍ਹਾ ਜਿਹਾ ਹੀ ਬਣਿਆ ਸੀਗਾ ਵੀ ਨੂਰ ਦਾ ਹੀ ਸਰੂਗਾ, ਉਹਦਾ ਚਲੋ ਟਿਫਨ ਤਿਆਰ ਹੋ ਜਾਊਗਾ ਅਤੇ ਨਹੀਂ ਤਾਂ ਫਿਰ ਔਖਾ ਹੋ ਜਾਣਾ ਸੀਗਾ ਵੀ ਉਹਦੇ ਵਾਸਤੇ ਮੈਂ ਕੀ ਬਣਾਉਂਦੀ। ਅਤੇ ਤਾਂ ਹੀ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਉਹਦਾ ਤਾਂ ਸਰੂਗਾ, ਕਿਉਂਕਿ ਜਿਹੜੀ ਮੱਖਣੀ ਸੀ, ਸੌਰੀ ਜੀ, ਮਲਾਈ ਸੀ, ਉਹ 2-3 ਦਿਨਾਂ ਦੀ ਹੋਈ ਸੀਗੀ। ਅਤੇ ਲਓ ਜੀ, ਆਪਾਂ ਅਰਸ਼ਨੂਰ ਦਾ ਟਿਫਨ ਤਿਆਰ ਕਰਤਾ ਸੀਗਾ ਅਤੇ ਅਰਸ਼ਨੂਰ ਸਕੂਲ ਚਲਿਆ ਗਿਆ ਸੀ। ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਚਟਨੀ ਬਣਾਉਣ ਅਤੇ ਚਟਨੀ ਜਿਹੜੀ ਆਪਾਂ ਬਣਾਵਾਂਗੇ ਜੀ ਚਿੱਬੜਾਂ ਦੀ ਅਤੇ ਅਨਾਰਦਾਨੇ ਦੀ ਚਟਨੀ। ਵੈਸੇ ਤਾਂ ਮੈਂ ਕਈ ਵਾਰੀ ਇਕੱਲੇ ਚਿੱਬੜਾਂ ਦੀ ਜਾਂ ਇਕੱਲੇ ਅਨਾਰਦਾਨੇ ਦੀ ਚਟਨੀ ਬਣਾ ਲੈਂਦੀ ਹੁੰਦੀ ਹਾਂ, ਬਹੁਤ ਟੇਸਟੀ ਬਣਦੀ ਆ। ਪਰ ਅੱਜ ਮੈਂ ਥੋੜ੍ਹਾ ਜਿਹਾ ਜਾਣੀ ਕਿ ਅਨਾਰਦਾਨਾ ਪਾ ਲਿਆ ਜੀ, ਚਿੱਬੜ ਪਏ ਸੀਗੇ ਅਤੇ ਆਪਾਂ ਵਿੱਚ ਅਨਾਰਦਾਨਾ ਪਾ ਕੇ ਅਤੇ ਮਿਕਸ ਚਟਨੀ ਬਣਾਉਂਦੇ ਹਾਂ। ਪਹਿਲਾਂ ਤਾਂ ਅਨਾਰਦਾਨਾ ਅਤੇ ਜਿਹੜੇ ਚਿੱਬੜ ਆ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੂੰਡੇ ਦੇ ਵਿੱਚ ਕੁੱਟ ਕੇ, ਜਾਣੀ ਕਿ ਜਿਹੜੇ ਚਿੱਬੜਾਂ ਦੇ ਬੀਜ ਆ, ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ, ਜਾਣੀ ਕਿ ਚੰਗੀ ਤਰ੍ਹਾਂ ਰਗੜ ਲੈਂਦੇ ਹਾਂ ਬੀ, ਕਿਉਂਕਿ ਜੇ ਬੀ ਚੰਗੀ ਤਰ੍ਹਾਂ ਰਗੜੇ ਜਾਣ ਤਾਂ ਚਟਨੀ ਸਵਾਦ ਲੱਗਦੀ ਹੈ ਅਤੇ ਜੇ ਉਸ ਤਰ੍ਹਾਂ ਹੀ ਬੀਜ ਜੇ ਮੂੰਹ 'ਚ ਆਈ ਜਾਣ ਤਾਂ ਫਿਰ ਟੇਸਟ ਨਹੀਂ ਓਨਾ ਵਧੀਆ ਆਉਂਦਾ ਹੈਗਾ। ਅਤੇ ਜਿਹੜਾ ਅਨਾਰਦਾਨਾ ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਪੀਸ ਲੈਂਦੇ ਹਾਂ ਅਤੇ ਅਨਾਰਦਾਨਾ ਜਾਣੀ ਕਿ ਅਨਾਰਦਾਨੇ ਨਾਲ ਨਾ ਥੋੜ੍ਹਾ ਜਿਹਾ ਖਟਾਸ ਜਿਹਾ ਆ ਜਾਂਦਾ ਅਤੇ ਬਾਕੀ ਚਟਨੀ ਦਾ ਟੇਸਟ ਬਹੁਤ ਵਧੀਆ ਆਉਂਦਾ ਅਨਾਰਦਾਨੇ ਨਾਲ। ਇਕੱਲਾ ਅਨਾਰਦਾਨਾ ਤੁਸੀਂ ਪਿਆਜ਼ ਦੇ ਵਿੱਚ ਪਾ ਕੇ ਚਟਨੀ ਬਣਾ ਕੇ ਦੇਖਿਓ, ਉਹ ਵੀ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਜੀ ਉਹਦਾ। ਉਸ ਤੋਂ ਬਾਅਦ ਲਓ ਜੀ, ਆਪਾਂ ਇਹਦੇ ਵਿੱਚ ਪਿਆਜ਼ ਅਤੇ ਹਰਾ ਧਨੀਆ ਅਤੇ ਹਰੀ ਮਿਰਚ, ਦੋ ਹਰੀਆਂ ਮਿਰਚਾਂ ਪਾਤੀਆਂ ਸੀਗੀਆਂ। ਹਰੀਆਂ ਮਿਰਚਾਂ ਜ਼ਿਆਦਾ ਨਹੀਂ ਪਾਈਆਂ ਕਿਉਂਕਿ ਫਿਰ ਜ਼ਿਆਦਾ ਹਰੀ ਹਰੀ ਜਿਹੀ ਚਟਨੀ ਬਣ ਜਾਣੀ ਸੀਗੀ ਅਤੇ ਕਿਉਂਕਿ ਹਰਾ ਧਨੀਆ ਪਾਇਆ ਹੋਇਆ ਕਰਕੇ ਅਤੇ ਤਾਂ ਕਰਕੇ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ। ਅਤੇ ਹੁਣ ਆਪਾਂ ਜਾਣੀ ਕਿ ਵਿੱਚ ਲਾਲ ਮਿਰਚ ਅਤੇ ਨਮਕ ਜਾਣੀ ਕਿ ਪਾਤਾ ਹੈ ਅਤੇ ਹੁਣ ਆਪਾਂ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ, ਜਾਣੀ ਕਿ ਰਗੜ ਲੈਂਦੇ ਹਾਂ ਜੀ ਕੁੰਡੇ ਦੇ ਵਿੱਚ ਅਤੇ ਰਗੜ ਕੇ ਆਪਾਂ ਬਣਾ ਲੈਂਦੇ ਹਾਂ ਵਧੀਆ ਚਟਨੀ। ਅਤੇ ਇਹ ਵਾਲੀ ਜਿਹੜੀ ਚਟਨੀ ਆ ਕਿਹਨੂੰ ਕਿਹਨੂੰ ਪਸੰਦ ਆ ਜੀ, ਵੀਡੀਓ ਨੂੰ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹਨੂੰ ਜਿਹਨੂੰ ਪਸੰਦ ਆ ਉਹ ਵੀਡੀਓ ਨੂੰ ਲਾਈਕ ਵੀ ਕਰਿਓ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਕਿਹਨੂੰ ਕਿਹਨੂੰ ਪਸੰਦ ਆ ਜੀ ਚਿੱਬੜਾਂ ਦੀ ਅਤੇ ਅਨਾਰਦਾਨੇ ਦੀ ਚਟਨੀ। ਅਤੇ ਜੇਕਰ ਤੁਸੀਂ ਨਹੀਂ ਬਣਾਈ ਕਦੇ ਤਾਂ ਜ਼ਰੂਰ ਬਣਾ ਕੇ ਦੇਖਿਓ ਜੀ, ਚਿੱਬੜਾਂ ਦੇ ਵਿੱਚ ਅਨਾਰਦਾਨਾ ਪਾ ਕੇ ਚਟਨੀ ਬਣਾ ਕੇ ਦੇਖਿਓ ਜੀ, ਬਹੁਤ ਹੀ ਜ਼ਿਆਦਾ ਵਧੀਆ, ਇੰਨੀ ਜ਼ਿਆਦਾ ਸਵਾਦ ਬਣਦੀ ਹੈ ਚਟਨੀ ਕਿ ਇਹ ਵਾਲੀ ਚਟਨੀ ਖਾ ਕੇ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ, ਯਾਨੀ ਕਿ ਸਵਾਦ ਆਉਂਦਾ ਹੈ ਵੀ ਇਸ ਤਰ੍ਹਾਂ ਨਹੀਂ ਮਨ ਹੁੰਦਾ ਗਾ ਵੀ ਆਪਾਂ ਕੋਈ ਸਬਜ਼ੀ ਕਈ ਵਾਰੀ, ਕਿਉਂਕਿ ਐਂ ਹੁੰਦਾ ਵੀ ਆਪਾਂ ਹਰ ਰੋਜ਼ ਦੀਆਂ ਸਬਜ਼ੀਆਂ ਖਾ ਕੇ ਨਾ ਮਨ 'ਚ ਅੱਕ ਜਾਂਦੇ ਹਾਂ, ਅੱਕ ਜਾਂਦਾ ਹੈ ਨਾ ਵੀ ਕੀ ਹਰ ਰੋਜ਼ ਕੀ ਬੰਦਾ ਸਬਜ਼ੀ ਬਣਾਵੇ, ਹਰ ਰੋਜ਼ ਉਹੀ ਸਬਜ਼ੀਆਂ ਉਹੀ। ਜਿੱਦਾਂ ਹੁਣ ਸਰਦੀ ਦੀਆਂ ਸਬਜ਼ੀਆਂ ਦੇ ਵਿੱਚ ਤਾਂ ਤਕਰੀਬਨ ਆਲੂ ਆਲੂ ਹੀ ਆਲੂ ਹੀ ਪੈਣੇ ਆ ਜੀ, ਆਲੂ ਹੀ ਫੇਮਸ ਹੋਏ ਪਏ ਆ ਵੀ ਆਲੂ ਮਟਰ ਬਣਾ ਲਓ, ਆਲੂ ਗਾਜਰਾਂ ਬਣਾ ਲਓ, ਆਲੂ ਗੋਭੀ ਬਣਾ ਲਓ, ਹੈ ਨਾ, ਇਸ ਤਰ੍ਹਾਂ ਹੋ ਜਾਂਦਾ। ਤਾਂ ਕਰਕੇ ਕਈ ਵਾਰੀ ਆਪਾਂ ਇਹਨਾਂ ਸਬਜ਼ੀਆਂ ਤੋਂ ਮਨ ਜਿਹਾ ਅੱਕ ਜਾਂਦਾ ਅਤੇ ਫਿਰ ਜਦੋਂ ਮਨ ਜਿਹਾ ਅੱਕ ਜੇ ਨਾ, ਅਤੇ ਜਦੀ ਇਹ ਵਾਲੀ ਚਟਨੀ ਜਿਹੜੀ ਆ ਬਣਾ ਕੇ ਖਾਓ ਅਤੇ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀ ਹੈ ਇਹ ਵਾਲੀ, ਜਾਣੀ ਕਿ ਜਿਹੜੀ ਚਟਨੀ ਹੁੰਦੀ ਆ। ਅਤੇ ਲਓ ਜੀ, ਹੁਣ ਚਟਨੀ ਬਣ ਗਈ ਆ ਅਤੇ ਆਪਾਂ ਇਹਨੂੰ ਕੌਲੀ ਦੇ ਵਿੱਚ ਕੱਢ ਲੈਂਦੇ ਹਾਂ ਅਤੇ ਕੱਢਣ ਤੋਂ ਬਾਅਦ ਫਿਰ ਆਪਾਂ ਬਣਾਵਾਂਗੇ ਜੀ ਬਾਜਰੇ ਦੀ ਰੋਟੀ। ਅਤੇ ਆਪਾਂ ਇਕੱਲੇ ਬਾਜਰੇ ਦੀ ਤਾਂ ਨਹੀਂ ਬਣਾਉਂਗੀ ਜੀ, ਮੈਂ ਵਿੱਚ ਥੋੜ੍ਹਾ ਜਿਹਾ ਕਣਕ ਦਾ ਆਟਾ ਮਿਕਸ ਕਰੂੰਗੀ। ਅਤੇ ਬਾਜਰੇ ਦੀ ਰੋਟੀ ਦੇ ਨਾਲ ਇਹ ਵਾਲੀ ਚਟਨੀ ਬਾਹਲੀ ਜ਼ਿਆਦਾ ਟੇਸਟੀ ਲੱਗਦੀ ਹੈ ਅਤੇ ਨਾਲ ਹੈਗੀ ਹੈ ਜੀ ਲੱਸੀ ਅਤੇ ਮੱਖਣੀ। ਅਤੇ ਸਭ ਤੋਂ ਜ਼ਿਆਦਾ ਵੱਡਾ ਤਾਂ ਆਪਾਂ ਨੂੰ ਲਾਭ ਹੁੰਦਾ ਪਸ਼ੂ ਰੱਖਣ ਦਾ ਇਹੀ ਵੀ ਘਰ ਦੀ ਲੱਸੀ ਦਹੀਂ ਹੋ ਜਾਂਦੀ ਹੈ, ਹੈ ਨਾ, ਅਤੇ ਖੁੱਲ੍ਹੀ ਡੁੱਲੀ ਮੱਖਣੀ ਹੋ ਗਈ, ਘਿਓ ਹੋ ਗਿਆ, ਹੈ ਨਾ। ਇਹਦੇ ਨਾਲ ਜਿਹੜਾ ਆਪਣਾ ਖਾਣ ਪਾਣ, ਦੇਸੀ ਖਾਣ ਪਾਣ ਹੋ ਗਿਆ ਅਤੇ ਆਪਾਂ ਨੂੰ ਬਹੁਤ ਹੀ ਵਧੀਆ ਸਵਾਦ ਲੱਗਦਾ ਹੈ ਅਤੇ ਆਪਣੀ ਸਿਹਤ ਦਾ ਕੋਈ ਨੁਕਸਾਨ ਵੀ ਨਹੀਂ ਹੁੰਦਾ ਇਹਦੇ ਨਾਲ। ਅਤੇ ਲਓ ਜੀ, ਆਪਾਂ ਚਟਨੀ ਜਿਹੜੀ ਆ ਉਹ ਕੱਢ ਲਈ ਸੀਗੀ। ਉਸ ਤੋਂ ਬਾਅਦ ਕੂੰਡੇ ਦੇ ਵਿੱਚੋਂ ਕੱਢ ਕੇ ਅਤੇ ਕੂੰਡਾ ਘੋਟਣਾ ਆਪਾਂ ਧੋ ਕੇ ਰੱਖ ਦਿੱਤਾ ਧੁੱਪੇ। ਅਤੇ ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਜੀ ਰੋਟੀ ਬਣਾਉਣ। ਅਤੇ ਲਓ ਜੀ, ਜਿਹੜਾ ਆਟਾ ਸੀਗਾ ਉਹ ਤਾਂ ਆਪਣਾ ਗੁੰਨਿਆ ਹੀ ਪਿਆ ਸੀਗਾ ਵੀ ਹੈ ਨਾ, ਨੂਰ ਨੇ ਸਕੂਲ ਜਾਣਾ ਸੀ, ਜਦ ਹੀ ਬਣਾ ਲਿਆ ਸੀਗਾ ਆਟਾ, ਤਾਂ ਮੈਂ ਜਦ ਹੀ ਗੁੰਨ ਲਿਆ ਸੀਗਾ ਸਵੇਰੇ। ਅਤੇ ਹੁਣ ਆਪਾਂ ਵੀ ਆਪਣੀ ਰੋਟੀ ਬਣਾ ਲੈਂਦੇ ਹਾਂ। ਅਤੇ ਪਹਿਲਾਂ ਮੈਂ ਰੋਟੀ ਬਣਾਉਣੀ ਆ ਅਤੇ ਰੋਟੀ ਬਣਾ ਕੇ ਅਤੇ ਉਸ ਤੋਂ ਬਾਅਦ ਫਿਰ ਆਪਾਂ ਰੋਟੀ ਖਾ ਕੇ ਬਾਕੀ ਕੰਮ ਧੰਦੇ ਕਰਾਂਗੇ, ਕਿਉਂਕਿ ਅੱਜ ਲਾਈਟ ਨੇ ਬਹੁਤ ਜ਼ਿਆਦਾ ਕੰਮ ਲਾਇਆ ਹੋਇਆ, ਸਾਰੀ ਰਾਤ ਦੀ ਲਾਈਟ ਵੀ ਬੰਦ ਰਹੀ ਆ। ਅਤੇ ਹਜੇ ਮੱਝਾਂ ਨੂੰ ਮੈਂ ਫਿਰ ਪਾਣੀ ਪਿਆਉਣ ਵਾਲਾ ਸੀਗਾ ਅਤੇ ਉੱਦਾਂ ਹੀ ਬੰਨ੍ਹਿਆ ਆਈ ਹਾਂ, ਪਾਸੇ ਕਰਿਆ ਆਈ ਹਾਂ ਖੁਰਲੀਆਂ ਤੋਂ। ਅਤੇ ਵੈਸੇ ਤਾਂ ਮੈਂ ਸੁੰਬਰਿਆ ਆਈ ਹਾਂ ਅਤੇ ਲਾਈਟ ਆ ਗਈ ਤਾਂ ਫਿਰ ਪਾਣੀ ਪਿਆਵਾਂਗੇ। ਤਾਂ ਕਰਕੇ ਲਾਈਟ ਤੋਂ ਬਿਨਾਂ ਨਾ ਤਾਂ ਹੁਣ ਕੱਪੜੇ ਧੋਤੇ ਜਾਣੇ ਆ, ਨਾ ਕੋਈ ਵੀ ਕੰਮ ਨਹੀਂ ਖਤਮ ਹੁੰਦਾ। ਅਤੇ ਹਜੇ ਅੰਦਰ ਬਾਹਰ ਸੁੰਬਰਨ ਵਾਲੇ ਪਿਆ, ਤਾਂ ਵਿਹੜਾ ਵੀ ਸੁੰਬਰਨ ਵਾਲਾ ਰਹਿੰਦਾ, ਕਿਉਂਕਿ ਆਪਣੇ ਜਿਹੜੀ ਡੇਕ ਸੀਗੀ ਵਿਹੜੇ ਦੇ ਵਿੱਚ ਅਤੇ ਉਹਦੇ ਪੱਤੇ ਜਿਹੇ ਨਾ ਜ਼ਿਆਦਾ ਡਿੱਗਦੇ ਸੀਗੇ। ਅਤੇ ਅੱਜ ਮੈਂ ਸਵੇਰੇ ਫਿਰ ਮੈਂ ਨੂਰ ਨੂੰ ਕਿਹਾ, ਸੋਰੀ, ਨੂਰ ਦੇ ਡੈਡੀ ਨੂੰ ਕਿਹਾ, ਮੈਂ ਕਿਹਾ ਇਹਦੇ ਪੱਤੇ ਜਿਹੇ ਜਿਹੜੇ ਆ ਤੁਸੀਂ ਸਾਰੇ ਝਾੜ ਦਿਓ, ਵੀ ਹਰ ਰੋਜ਼ ਡਿੱਗਣ ਨਾਲੋਂ ਇੱਕ ਦਿਨ ਵੀ ਸਾਰੇ ਝਾੜ ਦਿਓ। ਉਹ ਪੱਤੇ ਜਿਹੇ ਝਾੜੀ ਜਾਂਦੇ ਸੀ। ਮੈਂ ਕਿਹਾ ਹੁਣ ਬਾਅਦ ਵਿੱਚ ਸੁੰਬਰੂੰਗੀ, ਅਤੇ ਹੁਣ ਸੁੰਬਰ ਕੇ ਉਹ ਵੀ ਮੈਨੂੰ ਜਿਹੜੇ ਪੱਤੇ ਆ ਸਾਰੇ ਚੱਕਣੇ ਪੈਣੇ ਆ ਵੀ, ਕਿਉਂਕਿ ਉਹਦੇ ਨਾਲ ਬਾਹਲੇ ਉਹ ਪੱਤੇ ਜਿਹੜੇ ਡਿੱਗਦੇ ਸੀ ਹਰ ਰੋਜ਼ ਅਤੇ ਫਿਰ ਔਖਾ ਲੱਗਦਾ ਸੀਗਾ ਮੈਨੂੰ। ਅਤੇ ਹੁਣ ਮੈਂ ਕਿਹਾ ਵੀ ਚੱਲ ਮੈਂ ਮਗਰੋਂ ਹੀ ਸੁੰਬਰੂੰਗੀ। ਅਤੇ ਅੱਜ ਮੇਰਾ ਕੰਮ ਜਿਹੜਾ ਸਾਫ਼ ਸਫਾਈਆਂ ਦਾ ਬਹੁਤ ਜ਼ਿਆਦਾ ਹੋਇਆ ਪਿਆ, ਕਿਉਂਕਿ ਅੰਦਰਾਂ ਦਾ ਖਲਾਰਾ ਵੀ ਬਹੁਤ ਪਿਆ, ਉਵੇਂ ਹੀ ਪਿਆ, ਅਤੇ ਕੱਪੜੇ ਧੋਤੇ ਧੋਣ ਵਾਲੇ ਉਹ ਪਏ ਅੱਡ। ਕੱਲ੍ਹ ਵੀ ਮੈਂ ਕੱਪੜੇ ਨਹੀਂ ਧੋਤੇ ਸੀਗੇ ਅਤੇ ਅੱਜ ਮੇਰੇ ਕੱਪੜੇ ਦੋ ਦਿਨਾਂ।
ਤੇ ਹਾਂਜੀ, ਅੱਜ ਮੇਰੇ ਕੱਪੜੇ ਜਿਹੜੇ ਆ ਉਹ ਦੋ ਦਿਨਾਂ ਦੇ ਬਣ ਗਏ ਤੇ ਉਧਰੋਂ ਲਾਈਟ ਬੰਦ ਹੋ ਗਈ। ਚਲੋ ਕੋਈ ਗੱਲ ਨਹੀਂ ਜੀ, ਆ ਜੂਗੀ ਲਾਈਟ ਤੇ ਫਿਰ ਧੋਵਾਂਗੇ ਆਪਾਂ ਕੱਪੜੇ। ਫਿਲਹਾਲ ਪਹਿਲਾਂ ਆਪਾਂ ਰੋਟੀ ਖਾਂਦੇ ਆ। ਤੇ ਆਜੋ ਜੀ, ਤੁਸੀਂ ਵੀ ਖਾ ਲਓ ਬਾਜਰੇ ਦੀ ਰੋਟੀ। ਤੇ ਆਪਣੇ ਕੋਲੇ ਚਟਨੀ ਹੋ ਗਈ ਜੀ ਚਿੱਬੜਾਂ ਦੀ ਤੇ ਨਾਰਦਾਨੇ ਦੀ, ਧਨੀਏ ਦੀ ਮਿਕਸ ਚਟਨੀ ਹੋ ਗਈ, ਨਾਲ ਲੱਸੀ ਹੋ ਗਈ ਜੀ ਤੇ ਮੱਖਣੀ ਹੋ ਗਈ, ਨਾਲ ਹੋ ਗਿਆ ਦਹੀਂ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਅੱਜ ਦੇ ਵਲੌਗ the and ਇੱਥੇ। ਅੱਜ ਦਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਬਾਕੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ, ਠੀਕ ਹੈ ਜੀ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.